ਆਓ ਗਿੱਲਾਂ ਵਾਲਿਓ, ਜੋ ਆਪ ਜੀ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਦੀਵਾਨ ਲੀਕੇ ਹੈ, ਤੋ ਸਾਧ ਸੰਗਤ ਜੀ ਕਾਫੀ ਸਮਾਂ ਹੋ ਗਿਆ ਆਪ ਜੀ ਨੂੰ, ਗੁਰੂ ਦੇ ਪਿਆਰਿਓ ਤਕਰੀਬਨ ਪੌਣੇ ਦੋ ਘੰਟੇ ਹੋ ਗਏ ਹਨ। ਤੋ ਆਪਣੀਆਂ ਅੱਖਾਂ ਦੇ ਨਾਲ ਸਾਧ ਸੰਗਤ ਜੀ ਗਿੱਲਾਂ ਵਾਲਿਓ ਆਪ ਜੀ ਨੇ ਉਹਨਾਂ ਦੇ ਕਰਿਸ਼ਮੇ ਵੇਖੇ ਹੈ, ਉਹਨਾਂ ਦਾ ਪਿਆਰ ਵੇਖਿਆ, ਕਿਵੇਂ ਦੁੱਖਾਂ ਤਕਲੀਫਾਂ ਦਾ ਸਾਧ ਸੰਗਤ ਜੀ ਉਹ ਨਾਸ ਕਰਦੇ ਨੇ। ਸਾਧ ਸੰਗਤ ਜੀ ਦੂਸਰੀ ਵਾਰ ਆਪ ਜੀ ਦੇ ਪਾਸ ਆ ਚੁੱਕੇ ਹਾਂ। ਇਸ ਤਰ੍ਹਾਂ ਹੀ ਬਾਬਾ ਜੀ ਕਿਰਪਾ ਕਰਦੇ ਹਨ। ਆਓ ਸਾਧ ਸੰਗਤ ਜੀ, ਜੋ ਅੱਜ ਹੁਕਮਨਾਮਾ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ, ਉਹ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ, ਉਹਨਾਂ ਨੇ ਸਾਧ ਸੰਗਤ ਜੀ ਸਾਨੂੰ ਜੁਗਤੀ ਦੱਸੀ ਹੈ, ਉਪਾਅ ਦੱਸਿਆ ਹੈ ਕਿ ਜਿਵੇਂ ਜਿਵੇਂ ਸਾਧ ਸੰਗਤ ਜੀ ਤੁਸੀਂ ਆਪਣੀਆਂ ਕਾਮਨਾਵਾਂ ਲੈ ਕੇ ਆਏ ਹੈ, ਉਹ ਪਰਮਾਤਮਾ ਤੁਹਾਡੇ 'ਤੇ ਮਿਹਰ ਭਰਿਆ ਹੱਥ ਰੱਖੂਗਾ। ਅਤੇ ਗੁਰੂ ਪਾਤਸ਼ਾਹ ਜੀ ਸਾਨੂੰ ਦੱਸਦੇ ਆ ਵੀ ਉਹ ਮਿਹਰ ਕਿਵੇਂ ਹੋਊਗੀ, ਕਿਸ ਤਰ੍ਹਾਂ ਹੋਊਗੀ, ਕਿਸ ਤਰ੍ਹਾਂ ਸਾਡੇ ਦੁੱਖਾਂ ਦਾ ਨਾਸ ਹੋਊਗਾ, ਕਿਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਸਾਡੇ 'ਤੇ ਕਿਰਪਾ ਕਰਨਗੇ। ਆਓ ਸਾਧ ਸੰਗਤ ਜੀ ਚੌਂਕੜੇ ਮਾਰੀਏ ਅਤੇ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰੀਏ, ਧਰੀਏ ਧਿਆਨ ਸਾਧ ਸੰਗਤ ਜੀ ਦਰਬਾਰ ਸਾਹਿਬ ਸ੍ਰੀ ਤਰਨ ਤਾਰਨ ਸਾਹਿਬ ਜੀ ਦਾ। ਅਤੇ ਸਾਧ ਸੰਗਤ ਜੀ ਇੱਕ ਵਾਰੀ ਆਖੋ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ। ਫਿਰ ਆਖੋ ਸਾਧ ਸੰਗਤ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ ਆਪਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਝੋਲੀਆਂ ਅੱਡ ਕੇ ਉਹਨਾਂ ਨੂੰ ਸਾਧ ਸੰਗਤ ਜੀ ਆਪਾਂ ਵੇਖੀਏ ਕਿ ਉਹ ਸਾਨੂੰ ਕੀ ਕਹਿੰਦੇ ਆ, ਕਿਵੇਂ ਸਾਡਾ ਦੁੱਖਾਂ ਦਾ ਨਾਸ ਹੋਊਗਾ, ਕਿਵੇਂ ਸਾਡੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਅਤੇ ਸਾਧ ਸੰਗਤ ਜੀ ਆਓ ਸਰਵਣ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹੱਲਾ ਪੰਜਵਾਂ। ਰੈਣ ਦਿਨਸ ਜਪੋ ਹਰਿ ਨਾਉ, ਆਗੈ ਦਰਗਾਹ ਪਾਵੋ ਥਾਉ। ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ। ਗੁਰੂ ਅਰਜਨ ਦੇਵ ਜੀ ਮੋਹਰਾਂ ਲਾਉਂਦੇ ਨੇ, ਕਹਿੰਦੇ ਭਾਈ ਰੈਣ ਦਿਨਸ ਜਪੋ ਹਰਿ ਨਾਉ। ਰਾਤ ਦਿਨ ਵੇਲੇ ਸਾਧ ਸੰਗਤ ਜੀ, ਸਾਧ ਸੰਗਤ ਜੀ ਰਾਤ ਦਿਨ ਵੇਲੇ, ਘੰਟਾ ਦੋ ਘੰਟੇ ਨਹੀਂ, ਰਾਤ ਦਿਨ ਉਸ ਪਰਮਾਤਮਾ ਦਾ ਨਾਮ ਲਓ, ਉਹਨੂੰ ਜਪੋ, ਪਰਮਾਤਮਾ ਤੁਹਾਡੇ 'ਤੇ ਜ਼ਰੂਰ ਕਿਰਪਾ ਕਰੂਗਾ, ਮਾਲਕ ਬਖਸ਼ਾਂ ਕਰਦੇ ਨੇ। ਇਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਬੋਲ ਆ ਸਾਧ ਸੰਗਤ ਜੀ। ਉਹ ਆਪਣੇ ਮੁਖ ਤੋਂ ਸਾਧ ਸੰਗਤ ਜੀ ਮਿੱਠੇ ਬੋਲ ਬੋਲਦੇ ਆ, ਸਾਨੂੰ ਦੱਸਦੇ ਆ ਕਿ ਤੁਹਾਡਾ ਭਲਾ ਕਿਵੇਂ ਹੋਊਗਾ। ਅੱਗੇ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ। ਸਦਾ ਆਨੰਦ ਨਾ ਹੋਵੀ ਸੋਗ, ਕਬਹੂ ਨਾ ਵਿਆਪੈ ਹਉਮੈ ਰੋਗ। ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਕਹਿੰਦੇ ਭਾਈ ਸਦਾ ਹੀ ਆਨੰਦ ਬਣ ਜੂਗਾ, ਸਦਾ ਹੀ ਆਨੰਦ ਬਣਿਆ ਰਹੂਗਾ ਤੇ ਨਾ ਸਾਧ ਸੰਗਤ ਜੀ ਕੋਈ ਵੀ ਤੁਹਾਨੂੰ ਰੋਗ ਵਿਆਪੂਗਾ, ਕਿਸੇ ਪ੍ਰਕਾਰ ਦਾ ਵੀ ਤੁਹਾਨੂੰ ਰੋਗ ਨਹੀਂ ਲੱਗਦਾਗਾ। ਜੇ ਤੁਸੀਂ ਉਸ ਪਰਮਾਤਮਾ ਨੂੰ ਜਪਦੇ ਰਹੋਗੇ, ਉਹਨਾਂ ਨੂੰ ਯਾਦ ਕਰਦੇ ਰਹੋਗੇ, ਕਿਸੇ ਵੀ ਪ੍ਰਕਾਰ ਦੀ ਤੁਹਾਡੇ ਉੱਤੇ ਵਿਪਤਾ ਨਹੀਂ ਪੈਂਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਬਖਸ਼ਾਂ ਕਰਦੇ ਨੇ। ਖੋਜੋ ਸੰਤੋ ਹਰ ਬ੍ਰਹਮ ਗਿਆਨੀ, ਬਿਸਮਨ ਬਿਸਮ ਭਏ ਬਿਸਮਾਦਾ, ਪਰਮਗਤ ਪਾਵੈ ਹਰ ਸਿਮਰ ਪ੍ਰਾਨੀ। ਰਹਾਉ। ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਪਰਮਾਤਮਾ ਨਾਲ ਡੂੰਘੀ ਸਾਂਝ ਰੱਖਣ ਵਾਲੇ ਹੇ ਸੰਤ ਜਨੋ, ਸਦਾ ਹੀ ਪਰਮਾਤਮਾ ਦੀ ਖੋਜ ਕਰਦੇ ਰਹੋ। ਹੇ ਪ੍ਰਾਨੀ, ਸਦਾ ਪਰਮਾਤਮਾ ਦਾ ਸਿਮਰਨ ਕਰਦੇ ਰਹੋ। ਸਿਮਰਨ ਦੀ ਬਰਕਤ ਦੇ ਨਾਲ ਬੜੀ ਹੈਰਾਨ ਕਰਨ ਵਾਲੀ ਅਚਰਜ ਆਤਮਿਕ ਅਵਸਥਾ ਬਣ ਜਾਏਗੀ। ਤੂੰ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲਏਗਾ। ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਫਿਰ ਤੇਰੇ ਵਰਗਾ ਕੋਈ ਨਹੀਂ ਹੋਊਗਾ, ਤੇਰੇ ਤੇ ਮਾਲਕ ਦੀ ਮਿਹਰ ਹੋਊਗੀ। ਅੱਗੇ ਸਾਧ ਸੰਗਤ ਜੀ ਵਿਸ਼ਰਾਮ ਕਰਦੇ ਨੇ ਸਾਧ ਸੰਗਤ ਜੀ ਰਹਾਉ ਦਾ, ਫਿਰ ਬਖਸ਼ਾਂ ਕਰਦੇ ਨੇ। ਗਨ ਮਿਨ ਦੇਖੋ ਸਗਲ ਵਿਚਾਰ, ਨਾਮ ਬਿਨਾ ਕੋ ਸਕੈ ਨ ਤਾਰ। ਗੁਰੂ ਪਾਤਸ਼ਾਹ ਜੀ ਕਹਿੰਦੇ, ਹੇ ਸੰਤ ਜਨੋ, ਸਾਰੇ ਗਹੁ ਨਾਲ ਚੰਗੀ ਤਰ੍ਹਾਂ ਵਿਚਾਰ ਕੇ ਵੇਖੋ, ਵੇਖ ਲਵੋ, ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਵੀ ਸੰਸਾਰ ਸਮੁੰਦਰ ਤੋਂ ਸਾਧ ਸੰਗਤ ਜੀ ਪਾਰ ਨਹੀਂ ਲੰਘਾ ਸਕਦਾ। ਸਾਧ ਸੰਗਤ ਜੀ ਕੋਈ ਨਹੀਂ ਲੰਘਾ ਸਕਦਾ। ਸਾਧ ਸੰਗਤ ਜੀ ਸਗਲ ਪਾਪ ਨਾ ਚਾਲੈ ਸੰਗ, ਭਵਜਲ ਤਰੀਐ ਪ੍ਰਭ ਕੈ ਰੰਗ।
ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਸਗਲ ਪਾਪ ਨਾ ਚਾਲੈ ਸੰਗ। ਤੂੰ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਕਹਿੰਦੇ ਜਿੰਨੇ ਮਰਜ਼ੀ ਢਾਲੇ ਲਾਈ ਚੱਲ, ਕੁੱਤਿਆਂ ਨੂੰ ਲੱਡੂ ਪਾਈ ਚੱਲ ਵਾਰ-ਵਾਰ ਕੇ, ਗਾਵਾਂ ਦੇ ਉੱਤੇ ਪਾਈ ਚੱਲ, ਸਾਧ ਸੰਗਤ ਜੀ ਕਰੀ ਚੱਲ ਜਿਹੜੇ ਪਾਪ ਕਰਦਾ, ਜਿਹੜੇ ਤੂੰ ਕਰਮ ਕਾਂਡ ਕਰਦਾ ਕਰੀ ਚੱਲ, ਤੇਰਾ ਕੁਛ ਨਹੀਂ ਬਣਨ ਵਾਲਾ ਸਾਧ ਸੰਗਤ ਜੀ। ਜੇ ਤੇਰਾ ਬਣਨਾ, ਜੇ ਤੇਰਾ ਕੋਈ ਕਾਰਜ ਰਾਸ ਹੋਣਾ, ਤੇ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਕਹਿੰਦੇ ਆ ਭਵਜਲ ਤਰੀਆ ਪ੍ਰਭ ਕੈ ਰੰਗ। ਜੇ ਤੂੰ ਸਾਧ ਸੰਗਤ ਜੀ ਇਹਨਾਂ ਮਾਰਾਂ ਤੋਂ ਬਚਣਾ ਤੇ ਪ੍ਰਭੂ ਦੀ ਸੰਗਤ ਕਰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਗਤ ਕਰਿਆ ਕਰ, ਤੂੰ ਤਰ ਜਾਏਗਾ, ਦੁੱਖਾਂ ਤੋਂ ਰਹਿਤ ਹੋ ਜਾਏਗਾ। ਛੱਡ ਦੇ ਇਹੋ ਜਿਹੀਆਂ ਗੱਲਾਂ ਨੂੰ ਸਾਧ ਸੰਗਤ ਜੀ ਜਿਹੜੀਆਂ ਤੂੰ ਕਰਦਾ ਫਿਰਦਾ। ਅੱਗੇ ਬਖਸ਼ਾਂ ਕਰਦੇ ਨੇ, ਦੇਹੀ ਧੋਏ ਨਾ ਉਤਰੈ ਮੈਲ, ਹਉਮੈ ਵਿਆਪੈ ਦੁਬਿਧਾ ਫੈਲ। ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ ਗੁਰੂ ਅਰਜਨ ਦੇਵ ਜੀ। ਤੂੰ ਯਾਤਰਾ ਕਰਦਾ ਸਾਧ ਸੰਗਤ ਜੀ, ਯਾਤਰਾ ਦੇ ਉੱਤੇ ਤੀਰਥਾਂ ਦੇ ਉੱਤੇ ਜਾਂਦਾ। ਮੈਂ ਜੀ ਹੇਮਕੁੰਟ ਚੱਲਿਆ, ਮੈਂ ਦਮਦਮਾ ਸਾਹਿਬ ਚੱਲਿਆ, ਮੈਂ ਜੀ ਪ੍ਰਯਾਗਰਾਜ ਚੱਲਿਆ, ਮੈਂ ਉੱਧਰ ਚੱਲਿਆ। ਕਈ ਵਾਰੀ ਦਾਸ ਨੂੰ ਵੀ ਕਹਿ ਦਿੰਦੇ ਸਾਧ ਸੰਗਤ ਜੀ ਕਿ ਅਸੀਂ ਬਹੁਤ ਤੀਰਥਾਂ 'ਤੇ ਗਏ ਹਾਂ, ਬੜੇ ਤੀਰਥਾਂ 'ਤੇ ਗਏ ਹਾਂ। ਜਿੰਨੇ ਵੀ ਤੀਰਥਾਂ 'ਤੇ ਇਨਸਾਨ ਜਾਂਦਾ ਸਾਧ ਸੰਗਤ ਜੀ, ਓਡੀ ਵੱਡੀ ਹਉਮੈ ਸਾਧ ਸੰਗਤ ਜੀ ਲੈ ਬਹਿੰਦਾ, ਹਉਮੈ ਦਾ ਰੋਗ ਲੱਗ ਜਾਂਦਾ। ਮੈਂ ਤਾਂ ਜੀ ਬਹੁਤ ਤੀਰਥਾਂ 'ਤੇ ਗਿਆ ਸਾਧ ਸੰਗਤ ਜੀ। ਇਹਨੂੰ ਹਉਮੈ ਕਹਿੰਦੇ ਆ ਸਾਧ ਸੰਗਤ ਜੀ, ਇਹਨੂੰ ਪਾਪ ਕਹਿੰਦੇ ਆ। ਤੀਰਥਾਂ 'ਤੇ ਜਾ ਕੇ ਤੂੰ ਪਾਪ ਕਰ ਆਉਂਦਾ। ਕਿਉਂ ਕਰ ਆਉਂਦਾ? ਕਿਉਂਕਿ ਤੈਨੂੰ ਹਉਮੈ ਹੋ ਜਾਂਦੀ ਹੈ ਵੀ ਮੈਂ ਤੀਰਥ 'ਤੇ ਗਿਆ, ਮੈਂ ਕੋਈ ਤੀਰਥ ਛੱਡਿਆ ਨਹੀਂ ਗਾ। ਸਾਧ ਸੰਗਤ ਜੀ ਅੱਗੇ ਬਖਸ਼ਾਂ ਕਰਦੇ ਨੇ, ਹਰ ਹਰਿ ਔਖਦ ਜੋ ਜਨ ਖਾਏ, ਤਾਂ ਕਾ ਰੋਗ ਸਗਲ ਮਿਟ ਜਾਏ। ਕਹਿੰਦੇ ਨੇ ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਪਰਮਾਤਮਾ ਦਾ ਨਾਮ ਦਵਾਈ ਰੂਪੀ ਤੂੰ ਖਾਇਆ ਕਰ, ਉਹ ਪਰਮਾਤਮਾ ਦਾ ਨਾਮ ਜਪੀ ਜਾਇਆ ਕਰ, ਉਹਦੇ ਘਰ ਦੀ ਦਵਾਈ ਖਾਈ ਜਾਇਆ ਕਰ। ਤੇ ਗੁਰੂ ਸਾਹਿਬ ਵੀ ਕਹਿੰਦੇ ਤਾਂ ਕਾ ਰੋਗ ਸਗਲ ਮਿਟ ਜਾਏ। ਫਿਰ ਭਾਈ ਤੇਰੇ ਸਾਰੇ ਰੋਗ ਜਿੰਨੇ ਵੀ ਹੈਗੇ ਸਾਧ ਸੰਗਤ ਜੀ, ਪੈਰ ਤੋਂ ਲੈ ਕੇ ਸਿਰ ਤੱਕ ਸਾਰੇ ਮਿਟ ਜਾਣਗੇ। ਅੱਗੇ ਬਖਸ਼ਾਂ ਕਰਦੇ ਨੇ, ਕਰ ਕਿਰਪਾ ਪਾਰ ਬ੍ਰਹਮ ਦਿਆਲ, ਮਨ ਤੇ ਕਬੂ ਨਾ ਵਿਸਰੈ ਗੋਪਾਲ। ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ ਗੁਰੂ ਪਾਤਸ਼ਾਹ ਜੀ, ਕਰ ਕਿਰਪਾ ਪਾਰ ਬ੍ਰਹਮ ਦਿਆਲ, ਮਨ ਤੇ ਕਬੂ ਨਾ ਵਿਸਰੈ ਗੋਪਾਲ। ਗੁਰੂ ਪਾਤਸ਼ਾਹ ਜੀ ਦੇ ਅੱਗੇ ਫਿਰ ਅਰਦਾਸ ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ ਮਹਾਰਾਜ ਜੀ ਹੱਥ ਜੋੜ ਕੇ, ਹੇ ਮੇਰੇ ਮਾਲਕ, ਸਾਨੂੰ ਉਹ ਭਗਵਾਨ ਵਾਹਿਗੁਰੂ ਅਕਾਲ ਪੁਰਖ ਨਾ ਵਿਸਰੇ, ਸਾਨੂੰ ਉਹ ਭਗਵਾਨ ਅਕਾਲ ਪੁਰਖ ਸਾਧ ਸੰਗਤ ਜੀ ਵਾਹਿਗੁਰੂ ਨਾ ਵਿਸਰੇ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਗੁਰੂ ਪਾਤਸ਼ਾਹ ਜੀ ਵੀ ਬਖਸ਼ਿਸ਼ਾਂ ਕਰਦੇ ਨੇ। ਗੁਰੂ ਅਰਜਨ ਦੇਵ ਵੀ ਸਾਧ ਸੰਗਤ ਜੀ ਸੰਗਤਾਂ ਦੇ ਸਾਹਮਣੇ ਹੋ ਕੇ ਸਾਧ ਸੰਗਤ ਜੀ ਸੰਗਤਾਂ ਇਕੱਤਰ ਕਰਕੇ ਸਾਧ ਸੰਗਤ ਜੀ ਇਹੋ ਹੀ ਸਾਧ ਸੰਗਤ ਜੀ ਗਿਆਨ ਕਰਿਆ ਕਰਦੇ ਸਨ ਕਿ ਮੇਰੇ ਮਨੋਂ ਨਾ ਵਿਸਰੈ ਵਾਹਿਗੁਰੂ, ਮੇਰੇ ਮਨੋਂ ਨਾ ਵਿਸਰੈ ਵਾਹਿਗੁਰੂ, ਮੇਰੇ ਮਨੋਂ ਨਾ ਵਿਸਰੈ ਵਾਹਿਗੁਰੂ, ਮੇਰੇ ਮਨੋਂ ਨਾ ਵਿਸਰੈ ਵਾਹਿਗੁਰੂ। ਪ੍ਰਭ ਐਸੀ ਕਿਰਪਾ ਕਰ ਦਿਓ, ਮੇਰੇ ਮਨੋਂ ਨਾ ਵਿਸਰੈ ਵਾਹਿਗੁਰੂ, ਮੇਰੇ ਮਨੋਂ ਨਾ ਵਿਸਰੈ ਵਾਹਿਗੁਰੂ। ਸੁਬਹ ਸ਼ਾਮ ਤੇਰੇ ਦਰ 'ਤੇ ਆਵਾਂ, ਸੁਬਹ ਸ਼ਾਮ ਤੇਰੇ ਦਰ 'ਤੇ ਆਵਾਂ, ਤੇਰਾ ਕਿਹਾ ਬਚਨ ਕਮਾਵਾਂ, ਤੇਰਾ ਕਿਹਾ ਬਚਨ ਕਮਾਵਾਂ। ਤੁਸੀਂ ਹੱਥ ਮਿਹਰ ਦਾ ਧਰ ਦਿਓ, ਮੇਰੇ ਮਨੋਂ ਨਾ ਵਿਸਰੈ ਵਾਹਿਗੁਰੂ, ਮੇਰੇ ਮਨੋਂ ਨਾ ਵਿਸਰੈ ਵਾਹਿਗੁਰੂ। ਪ੍ਰਭ ਐਸੀ ਕਿਰਪਾ ਕਰ ਦਿਓ, ਮੇਰੇ ਮਨੋਂ ਨਾ ਵਿਸਰੈ ਵਾਹਿਗੁਰੂ, ਮੇਰੇ ਮਨੋਂ ਨਾ ਵਿਸਰੈ ਵਾਹਿਗੁਰੂ। ਇਹੀ ਅਕਾਲ ਪੁਰਖ ਦੇ ਅੱਗੇ ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ ਜੀ ਕਰ ਕਿਰਪਾ ਪਾਰ ਬ੍ਰਹਮ ਦਿਆਲ, ਮਨ ਤੇ ਕਬੂ ਨਾ ਵਿਸਰ ਗੋਪਾਲ। ਪਾਤਸ਼ਾਹ ਤੁਹਾਡਾ ਨਾਮ ਮੈਨੂੰ ਕਦੀ ਵੀ ਨਾ ਵਿਸਰੇ। ਅੱਗੇ ਬਖਸ਼ਿਸ਼ਾਂ ਕਰਦੇ ਨੇ ਸਾਧ ਸੰਗਤ ਜੀ, ਤੇਰੇ ਦਾਸ ਕੀ ਹੋਵਾਂ ਧੂਰ, ਨਾਨਕ ਕੀ ਪ੍ਰਭ ਸਰਧਾ ਪੂਰ। ਸਾਧ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮਹਾਰਾਜ ਜੀ ਜਿਹੜੇ ਤੇਰੇ ਨਾਮ ਜਪਣ ਵਾਲੇ ਆ ਨਾ, ਜਿਹੜੇ ਤੈਨੂੰ ਅਰਾਧਦੇ ਆ, ਮੈਂ ਉਹਨਾਂ ਦੀ ਧੂੜ ਹੋ ਜਾਵਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹੜੇ ਨਾਮ ਜਪਦੇ ਆ ਮੈਂ ਉਹਨਾਂ ਦੀ ਧੂੜ ਹੋ ਜਾਵਾਂ। ਸਾਧ ਸੰਗਤ ਜੀ ਦੇ ਅੱਗੇ ਕਹਿੰਦੇ ਆ ਨਾਨਕ ਕੀ ਪ੍ਰਭ ਸਰਧਾ ਪੂਰ, ਮੇਰੀ ਵੀ ਆਸ ਪੂਰੀ ਹੋ ਜਾਏ ਸੱਚੇ ਪਾਤਸ਼ਾਹ ਮਹਾਰਾਜ ਜੀ। ਵੇਖੋ ਗੁਰੂ ਗੁਰਨਾ ਗੁਰੂ ਨਾਨਕ ਪਾਤਸ਼ਾਹ ਜੀ ਵੀ ਸਾਧ ਸੰਗਤ ਜੀ ਇਹ ਆਸ ਲੈ ਕੇ ਬੈਠੇ ਆ ਕਿ ਮੈਨੂੰ ਸੰਗਤਾਂ ਦੀ ਧੂੜੀ ਮਿਲ ਜਾਵੇ, ਜਿਹੜੇ ਤੇਰੇ ਨਾਮ ਜਪਦੇ ਆ ਸਾਧ ਸੰਗਤ ਜੀ ਉਹਨਾਂ ਦੀ ਧੂੜੀ ਮੈਨੂੰ ਮਿਲ ਜਾਵੇ। ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਧੂੜੀਆਂ ਲੋਚਦੇ ਆ ਗੁਰੂ ਦੇ ਪਾਤਸ਼ਾਹ, ਐਡੀ ਵੱਡੀ ਸੰਗਤ ਨੂੰ ਸਾਧ ਸੰਗਤ ਜੀ ਉਹਨਾਂ ਨੇ ਵਡਿਆਈ ਦਿੱਤੀ ਹੈ। ਹੁਣ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਕੱਟਦੀ ਹੈ ਸੰਗਤ, ਅਤੇ ਤੁਸੀਂ ਸਾਧ ਸੰਗਤ ਜੀ ਜਿੰਨੇ ਵੀ ਸੰਗਤ ਆ ਗੁਰੂ ਦੇ ਪਿਆਰਿਓ ਹਜ਼ਾਰਾਂ ਦੀ ਗਿਣਤੀ ਵਿੱਚ ਇੱਕ ਸਾਧ ਸੰਗਤ ਜੀ ਰੱਸਾ ਬੰਨ੍ਹ ਲਓ ਅਤੇ ਸਾਧ ਸੰਗਤ ਜੀ ਛੋਟਾ ਜਿਹਾ ਦਰਵਾਜ਼ਾ ਰੱਖ ਲਓ, ਜਿਹਦੇ ਵਿੱਚ ਸਾਧ ਸੰਗਤ ਜੀ ਇੱਕ ਇੱਕ ਪ੍ਰੇਮੀ ਮਾਈ ਭਾਈ ਬੱਚਾ ਇੱਕ ਇੱਕ ਨਿਕਲੇ, ਅਤੇ ਸਾਧ ਸੰਗਤ ਜੀ ਹਰੇਕ ਨੂੰ ਦੋ ਬੰਦੇ ਖੜ੍ਹ ਜਾਓ ਉਸ ਗੇਟ ਵਿੱਚ, ਹਰ ਇੱਕ ਇਨਸਾਨ ਨੂੰ ਪੁੱਛੋ, ਭਾਈ ਤੂੰ ਕਿਵੇਂ ਆਇਆ? ਕਿਸੇ ਨੇ ਕਹਿਣਾ ਜੀ ਮੇਰਾ ਗਿੱਟਾ ਦਰਦ ਕਰਦਾ, ਮੈਂ ਤਾਂ ਚੁਪਹਿਰਾ ਕੱਟਣ ਆਇਆ। ਕਿਸੇ ਨੇ ਕਹਿਣਾ ਜੀ ਮੇਰੀ ਲੱਤ ਦਰਦ ਕਰਦੀ, ਮੈਂ ਤਾਂ ਚੁਪਹਿਰਾ ਕੱਟਣ ਆਇਆ। ਕਿਸੇ ਨੇ ਕਹਿਣਾ ਮਹਾਰਾਜ ਜੀ ਮੈਨੂੰ ਆਪਰੇਸ਼ਨ ਵਾਸਤੇ ਕਿਹਾ ਡਾਕਟਰਾਂ ਨੇ, ਮੈਂ ਤਾਂ ਚੁਪਹਿਰਾ ਕੱਟਣ ਆਇਆ। ਸਾਧ ਸੰਗਤ ਜੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨਿਕਲ ਜੂਗੀ, ਪਰ ਕਿਸੇ ਇਨਸਾਨ ਨੇ ਸਾਧ ਸੰਗਤ ਜੀ ਇਹ ਨਹੀਂ ਕਹਿਣਾ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਸ਼ਨਾਂ ਵਾਸਤੇ ਚੁਪਹਿਰਾ ਕੱਟਣ ਵਾਸਤੇ ਆਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪੋ ਆਪਣੀਆਂ ਮੰਗਾਂ ਸਾਧ ਸੰਗਤ ਜੀ, ਡਿਮਾਂਡ ਆਪਣੀਆਂ ਡਿਮਾਂਡਾਂ ਸਾਧ ਸੰਗਤ ਜੀ, ਮਹਾਰਾਜ ਮੇਰਾ ਆਹ ਕੰਮ ਹੋ ਜੇ ਤੇ ਮੈਂ ਚੁਪਹਿਰਾ ਕੱਟਾਂ, ਮੇਰਾ ਆਹ ਕੰਮ ਹੋ ਜੇ ਮੈਂ ਚੁਪਹਿਰਾ ਕੱਟਾਂ। ਪਰ ਕੋਈ ਸੰਗਤ ਨਹੀਂ ਸਾਧ ਸੰਗਤ ਜੀ ਕਹੂਗੀ ਸੱਚੇ ਪਾਤਸ਼ਾਹ ਤੁਹਾਡੇ ਦਰਸ਼ਨਾਂ ਵਾਸਤੇ ਆਇਆ ਤਾਂ ਚੁਪਹਿਰੇ ਕੱਟਦਾ। ਇਸ ਕਰਕੇ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਪਣੀ ਸੁੱਖਾਂ ਦੀ ਮਣੀ ਦੇ ਵਿੱਚ ਵੀ ਦੱਸਦੇ ਸਾਧ ਸੰਗਤ ਜੀ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੈ ਬਲ ਬਲ ਜਾਸਾ। ਜਿਹਨੂੰ ਪਰਮਾਤਮਾ ਦੇ ਸਾਧ ਸੰਗਤ ਜੀ ਦਰਸ਼ਨਾਂ ਦਾ ਪਿਆਰ ਆ, ਦਰਸ਼ਨਾਂ ਦੀ ਤਾਂਘ ਆ ਸਾਧ ਸੰਗਤ ਜੀ, ਉੱਥੇ ਸਾਧ ਸੰਗਤ ਜੀ ਮਾਲਕ ਵਾਰੇ ਵਾਰੇ ਜਾਂਦੇ ਆ। ਇੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸੱਚੇ ਪਾਤਸ਼ਾਹ ਮੈਨੂੰ ਚੌਵੀ ਘੰਟੇ ਤਾਂਘ ਲੱਗੀ ਰਹਿੰਦੀ ਹੈ, ਜਿਹੜੇ ਤੇਰੇ ਪਾਤਸ਼ਾਹ ਜੀ ਨਾਮ ਜਪਦੇ ਆ ਪਿਆਰੇ, ਤੈਨੂੰ ਅਰਾਧਦੇ ਆ, ਮੈਨੂੰ ਉਹਨਾਂ ਦੀ ਧੂੜੀ ਮਿਲ ਜਾਵੇ। ਇਸ ਕਰਕੇ ਗਿੱਲਾਂ ਵਾਲਿਓ, ਇਸ ਹੁਕਮਨਾਮੇ ਨੂੰ ਸਾਧ ਸੰਗਤ ਜੀ ਤੁਸੀਂ ਪਰਮਾਤਮਾ ਦੀਆਂ ਖੁਸ਼ੀਆਂ ਲੈਣ ਵਾਸਤੇ, ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਨ ਵਾਸਤੇ ਸਾਧ ਸੰਗਤ ਜੀ ਜਦੋਂ ਵੀ ਤੁਸੀਂ ਸ਼ਾਮ ਦੇ ਟਾਈਮ 'ਤੇ, ਸੁਬਾਹ ਦੇ ਟਾਈਮ 'ਤੇ ਪ੍ਰਸ਼ਾਦਾ ਪਾਣੀ ਛਕ ਕੇ ਮੋਬਾਇਲ ਤੁਹਾਡੇ ਬੰਦ ਹੋਣ, ਸੁੱਚ ਆਫ ਹੋਵੇ, ਪਹਿਲੀ ਗੱਲ ਤਾਂ ਸ਼ਾਮ ਨੂੰ ਸਾਧ ਸੰਗਤ ਜੀ ਗੇਟ ਬੰਦ ਹੋਵੇ, ਸਾਰਾ ਪਰਿਵਾਰ ਸਾਧ ਸੰਗਤ ਜੀ ਸੌਣ ਤੋਂ ਪਹਿਲਾਂ ਇਹ ਜਦੋਂ ਤੁਸੀਂ ਸਾਧ ਸੰਗਤ ਜੀ ਹੁਕਮਨਾਮਾ ਸਰਵਣ ਕਰੋਗੇ ਗੁਰੂ ਦੇ ਪਿਆਰਿਓ, ਤੇ ਸਾਧ ਸੰਗਤ ਜੀ ਤੁਹਾਡੇ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਬੈਠ ਜਾਣਗੇ। ਉਹ ਵੇਖਣਗੇ ਕਿ ਆਹ ਸਾਡਾ ਹੁਕਮਨਾਮਾ ਦਿੱਤਾ ਹੋਇਆ, ਇਹ ਹੁਕਮਨਾਮੇ ਦੇ ਉੱਤੇ ਚੱਲਦਾ ਹੈ। ਗੁਰਮੁਖ ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਅਰਜਨ ਦੇਵ ਜੀ ਕਹਿੰਦੇ ਆ ਗੁਰਸਿੱਖੋ ਤੁਸੀਂ ਗੁਰੂ ਦੀ ਚਾਲ 'ਤੇ ਚੱਲੋ, ਜਿਹੜਾ ਕੁਛ ਗੁਰੂ ਕਹਿੰਦਾ ਤੁਸੀਂ ਉਹ ਕਰੋ। ਤੇ ਸਾਧ ਸੰਗਤ ਜੀ ਹਰ ਹਰ ਕਥਾ ਨਿਰਾਲੀ, ਉਹ ਵੱਡੇ ਵੱਡੇ ਰੋਗਾਂ ਦੇ ਸਾਧ ਸੰਗਤ ਜੀ ਉਹ ਵੱਡੇ ਵੱਡੇ ਰੋਗਾਂ ਨੂੰ ਅੱਗੇ ਲਾ ਲੈਂਦੇ ਆ ਸਾਧ ਸੰਗਤ ਜੀ, ਰੋਗ ਕੱਟੇ ਜਾਂਦੇ ਆ। ਸਾਧ ਸੰਗਤ ਜੀ ਹਰ ਇੱਕ ਮਨੋਕਾਮਨਾ ਪੂਰੀ ਕਰ ਦਿੰਦੇ ਆ। ਤੋ ਗਿੱਲਾਂ ਵਾਲਿਓ ਤੁਹਾਡੇ ਪਾਸ ਦੂਜੀ ਵਾਰੀ ਆਇਆ, ਇਸ ਹੁਕਮਨਾਮੇ ਨੂੰ ਸਾਧ ਸੰਗਤ ਜੀ ਤੁਸੀਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਪਿਆਰ ਸਮਝ ਕੇ ਇੰਨੀ ਦੂਰ ਤੱਕ ਪਹੁੰਚਾਉਣਾ, ਆਪਣੇ ਰਿਸ਼ਤੇਦਾਰੀਆਂ ਤੱਕ, ਯਾਰਾਂ ਦੋਸਤਾਂ ਮਿੱਤਰਾਂ ਤੱਕ, ਇੱਥੋਂ ਤੱਕ ਜੇ ਤੁਸੀਂ ਚਾਹੋ ਤੁਹਾਡਾ ਪਿਆਰ ਹੋਵੇ ਗੁਰੂ ਅਰਜਨ ਦੇਵ ਜੀ ਨਾਲ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੇ ਆ, ਬਾਣੀ ਨੂੰ ਪਿਆਰ ਕਰਦੇ ਆ ਸਾਧ ਸੰਗਤ ਜੀ, ਤੇ ਆਲ ਵਰਲਡ ਦੇ ਵਿੱਚ ਸਾਧ ਸੰਗਤ ਜੀ ਇਹ ਹੁਕਮਨਾਮਾ ਜਾਣਾ ਚਾਹੀਦਾ ਹੈ ਤੁਹਾਡੇ ਸੰਯੋਗ ਦੇ ਨਾਲ।
ਜਦੋਂ ਸਾਧ ਸੰਗਤ ਜੀ ਕੋਈ ਇਹ ਹੁਕਮਨਾਮਾ ਪੜ੍ਹੂਗਾ, ਸਾਧ ਸੰਗਤ ਜੀ ਉਸ ਹੁਕਮਨਾਮਾ ਸਰਵਣ ਕਰੂਗਾ ਤੇ ਗੁਰੂ ਅਰਜਨ ਦੇਵ ਜੀ ਤੋਂ ਪਹਿਲਾਂ ਸਾਧ ਸੰਗਤ ਜੀ ਤੁਹਾਨੂੰ ਧੰਨ ਕਹੂਗਾ ਵੀ ਧੰਨ ਆ ਵੀਰੇ ਤੂੰ ਜਿਉਂਦਾ ਰਹਿ, ਧੰਨ ਧੀਏ ਤੂੰ ਜਿਉਂਦੀ ਰਹਿ, ਧੰਨ ਮਾਂ ਤੂੰ ਜਿਉਂਦੀ ਰਹਿ, ਧੰਨ ਬਜ਼ੁਰਗਾ ਤੂੰ ਜਿਉਂਦਾ ਰਹਿ, ਜਿਹਨੇ ਸਾਡੇ ਤੱਕ ਇਹ ਹੁਕਮਨਾਮਾ ਪਹੁੰਚਾਇਆ। ਉਦੋਂ ਬਾਅਦ 'ਚ ਤੁਹਾਨੂੰ ਸਾਧ ਸੰਗਤ ਜੀ ਯਾਦ ਕਰਕੇ ਫਿਰ ਗੁਰੂ ਅਰਜਨ ਦੇਵ ਜੀ ਨੂੰ ਕਹਿਣਗੇ ਕਿ ਧੰਨ ਹੈ ਮਹਾਰਾਜ ਜੀ, ਧੰਨ ਹੈ। ਆਓ ਸਾਧ ਸੰਗਤ ਜੀ, ਆਪਾਂ ਜਿਹੜੇ ਕਰਾਹੇ ਪਏ ਲੋਕ ਆ ਸਾਧ ਸੰਗਤ ਜੀ, ਜਿਨ੍ਹਾਂ ਨੇ ਮਟੀਆਂ ਦੇ ਉੱਤੇ ਸਾਧ ਸੰਗਤ ਜੀ ਬੇਬੇ ਨੂੰ ਰੋਟੀਆਂ ਖਵਾਉਣੀਆਂ, ਬਾਪੂ ਨੂੰ ਰੋਟੀਆਂ ਖਵਾਉਣੀਆਂ, ਜਾਂ ਕੁੱਤੇ ਉੱਤੋਂ ਵਾਰ ਕੇ ਸਾਧ ਸੰਗਤ ਜੀ ਲੱਡੂ ਸਾਧ ਸੰਗਤ ਜੀ ਰੱਖਣੇ ਆ, ਢਾਲੇ ਲਾਉਣੇ ਆ, ਉਹਨਾਂ ਨੂੰ ਸਾਧ ਸੰਗਤ ਜੀ ਇਹ ਗੱਲਾਂ ਨਾ ਹੀ ਪਸੰਦ ਆਉਣੀਆਂ ਤੇ ਸਾਧ ਸੰਗਤ ਜੀ ਨਾ ਹੀ ਉਹਨਾਂ ਨੇ ਕੋਈ ਇਹੋ ਜਿਹੇ ਸਾਧ ਸੰਗਤ ਜੀ ਸ਼ਬਦ ਗਾਇਨ ਕਰਨੇ ਆ। ਸਾਧ ਸੰਗਤ ਜੀ ਸਾਰੀ ਉਮਰ ਕੱਢ ਲੈਣੀ ਉਹਨਾਂ ਨੇ ਗੁਰੂ ਦੇ ਪਿਆਰਿਓ, ਉਹਨਾਂ ਨੇ ਪਾਪ ਦੇ ਵਿੱਚ ਹੀ ਦੁਨੀਆ ਸਾਧ ਸੰਗਤ ਜੀ ਸਾਰੀ ਆਪਦੀ ਉਮਰ ਗਵਾ ਦੇਣੀ ਹੈ। ਸਾਧ ਸੰਗਤ ਜੀ ਆਪਣੇ ਸੁੱਖ ਲਈ ਸਾਧ ਸੰਗਤ ਜੀ ਉੱਤੋਂ ਵਾਰ ਕੇ ਸਾਧ ਸੰਗਤ ਜੀ ਲੱਡੂ ਤੇ ਸਾਧ ਸੰਗਤ ਜੀ ਦੂਜੇ ਜਾਨਵਰ ਨੂੰ ਪਾਉਣੇ ਕਿ ਮੈਂ ਸੁਖੀ ਹੋ ਜਾਵਾਂ ਤੇ ਉਹ ਜਿਹੜਾ ਤੜਫਦਾ ਤੇ ਤੜਫੀ ਜਾਵੇ ਸਾਧ ਸੰਗਤ ਜੀ। ਇਸ ਕਰਕੇ ਗਿੱਲਾਂ ਵਾਲਿਓ ਤੁਹਾਡੇ ਨਾਲ ਬਹੁਤ ਪਿਆਰ ਹੈ ਤੇ ਦਾਸ ਦੀ ਵੀ ਸਾਧ ਸੰਗਤ ਜੀ ਇੱਕ ਅਰਦਾਸ ਬੇਨਤੀ ਕਰਨੀ ਕਿ ਜਿੰਨਾ ਚਿਰ ਰਹੀਏ ਸਾਧ ਸੰਗਤ ਜੀ ਅਸੀਂ ਤੁਹਾਡੇ ਜੋੜੇ ਸਾਫ਼ ਕਰਦੇ ਰਹੀਏ, ਕੋਈ ਹਉਮੈ ਨਾ ਆਵੇ, ਕੋਈ ਸੰਤਪੁਣਾ ਨਾ ਆਵੇ ਸਾਧ ਸੰਗਤ ਜੀ, ਤੇ ਸਾਡੀ ਲੰਬੀ ਉਮਰ ਦੀ ਦੁਆ ਨਾ ਕਰਿਆ ਜੋ ਸਾਧ ਸੰਗਤ ਜੀ। ਬਸ ਜਿੰਨਾ ਚਿਰ ਰਹੇ ਹਾਂ ਸਾਧ ਸੰਗਤ ਜੀ ਰਹੀਏ ਤੇ ਸਾਧ ਸੰਗਤ ਜੀ ਤੁਹਾਡੇ ਜੋੜੇ ਸਾਫ਼ ਕਰਦੇ ਰਹੀਏ, ਕੋਈ ਵੀ ਹਉਮੈ ਨਾ ਆਵੇ ਸਾਧ ਸੰਗਤ ਜੀ। ਦਾਸ ਨੂੰ ਜਦੋਂ ਸਾਧ ਸੰਗਤ ਜੀ ਦੀਵਾਨ ਬੁੱਕ ਕਰਨ ਦਾ ਸਮਾਂ, ਜੋ ਕਨੈਕਟ ਕਰਨ ਦਾ ਸਮਾਂ ਹੈ, ਉਹ ਸੁਬਾਹ ਚਾਰ ਵਜੇ ਤੋਂ ਲੈ ਕੇ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਮਾਫ ਕਰਨਾ ਸਾਧ ਸੰਗਤ ਜੀ ਸੁਬਾਹ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਕਨੈਕਟ ਕਰ ਸਕਦੇ ਹੋ। ਸੁਬਾਹ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਤੁਸੀਂ ਕਨੈਕਟ ਕਰ ਸਕਦੇ ਹੋ। ਫੋਨ ਨੰਬਰ ਸਾਧ ਸੰਗਤ ਜੀ ਦੀਵਾਨਾਂ ਦੇ ਵਿੱਚ ਹੀ ਦਿੱਤਾ ਹੁੰਦਾ ਸਾਧ ਸੰਗਤ ਜੀ, ਐਂਡ ਦੇ ਉੱਤੇ ਦਿੱਤਾ ਹੁੰਦਾ। ਤੇ ਗੁਰੂ ਦੇ ਪਿਆਰੋ ਇੰਨੀਆਂ ਬੇਨਤੀਆਂ ਸਵੀਕਾਰ ਕਰਨੀਆਂ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਬੁਲਾਈਏ ਫਤਿਹ ਸਾਧ ਸੰਗਤ ਜੀ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।